ਗੱਲ ਕਰਦੇ ਹਾਂ Nabha ਦੇ ਪਿੰਡ ਮਹਿਸ ਦੀ, ਜੋ ਕੌਮਾਂਤਰੀ ਖਿਡਾਰਨ ਹੈ। ਤਾਂ ਦੱਸਦੀ ਕਿ ਜੋ ਪੰਜਾਬ ਸਰਕਾਰ ਦੀ ਅਣਦੇਖੀ ਦਾ ਸ਼ਿਕਾਰ ਹੋਈ ਹੈ। ਤਾਂ ਵੇਟ ਲਿਫਟਿੰਗ ਖਿਡਾਰਨ ਹਰਜਿੰਦਰ ਕੌਰ ਨੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਕਾਮਨਵੈਲਥ ਖੇਡਾਂ 'ਚ ਦੇਸ਼ ਦੀ ਝੋਲੀ 'ਚ ਕਾਂਸੇ ਦਾ ਤਗਮਾ ਪਾਇਆ ਸੀ। ਤਾਂ ਉਸ ਵੇਲੇ ਪੰਜਾਬ ਸਰਕਾਰ ਵੱਲੋਂ ਉਸ ਨੂੰ ਨੌਕਰੀ ਅਤੇ ਬਣਦਾ ਮਾਨ ਸਨਮਾਨ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਹੁਣ ਤੱਕ ਪੰਜਾਬ ਸਰਕਾਰ ਨੇ ਆਪਣਾ ਵਾਅਦਾ ਵਫਾ ਨਹੀਂ ਕੀਤਾ।
ਸਾਲ ਦੋ ਹਜ਼ਾਰ ਬਾਈ 'ਚ ਬਰਮਿੰਘਮ ਲੰਡਨ 'ਚ ਹੋਈਆਂ ਕਾਮਨਵੈਲਥ ਖੇਡਾਂ 'ਚ ਪੰਜਾਬ ਦੀ ਧੀ ਹਰਜਿੰਦਰ ਕੌਰ ਨੇ ਇਕੱਤਰ ਕਿਲੋ ਭਾਰ ਵਰਗ ਦੇ ਵੇਟ ਲਿਫਟਿੰਗ ਮੁਕਾਬਲੇ 'ਚ ਹਿੱਸਾ ਲੈਂਦਿਆਂ ਕਾਂਸੇ ਦਾ ਤਮਗਾ ਜਿੱਤ ਕੇ ਦੇਸ਼ ਦੀ ਝੋਲੀ ਪਾਇਆ ਸੀ। ਉਸ ਵੇਲੇ ਹਰਜਿੰਦਰ ਦੇ ਘਰੇ ਵਧਾਈਆਂ ਦੇਣ ਵਾਲਿਆਂ ਦਾ ਜਿਵੇਂ ਹੜ੍ਹ ਆ ਗਿਆ ਸੀ। Nabha ਦੇ ਪਿੰਡ ਮਹਿਸ 'ਚ ਤਾਂ ਵਿਆਹ ਵਾਲਾ ਮਾਹੌਲ ਸੀ। ਸੂਬੇ ਦੇ ਖੇਡ ਮੰਤਰੀ ਮੀਤ ਹੇਅਰ ਨੇ ਤਾਂ ਵਿਸ਼ੇਸ਼ ਤੌਰ ਤੇ ਆਪ ਫੋਨ ਕਰਕੇ ਹਰਜਿੰਦਰ ਨੂੰ ਜਿੱਤ ਦੀ ਵਧਾਈ ਦਿੱਤੀ ਸੀ।
ਬਹੁਤ ਵਧੀਆ, ਮੁਬਾਰਕਾਂ, ਬਹੁਤ ਤੁਹਾਨੂੰ ਵਧਾਈਆਂ।
Thank you sir, ਤੁਹਾਨੂੰ ਵੀ ਬਹੁਤ ਬਹੁਤ।
ਸੀਐਮ ਸਾਹਿਬ ਵੱਲੋਂ, ਸਾਰੀ ਅ, ਸਰਕਾਰ ਵੱਲੋਂ। ਤੁਸੀਂ ਚਲੋ ਆਪਣੇ ਪਿੰਡ ਦਾ ਤਾਂ ਕੀਤਾ ਹੀ ਆ ਨਾਮ ਰੋਸ਼ਨ, ਪੇਰੈਂਟਸ ਦਾ, ਸਾਰੇ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕੀਤਾ, ਬਹੁਤ ਵੱਡੀ ਗੱਲ ਹੈ। ਬੜੇ ਬੱਚਿਆਂ ਨੂੰ ਤੁਹਾਨੂੰ ਦੇਖ ਕੇ ਇੰਸਪੀਰੇਸ਼ਨ ਮਿਲਣੀ ਹੈ।
ਉਹਨਾਂ ਉਸ ਵੇਲੇ ਕਿਹਾ ਸੀ ਕਿ ਜਿੱਥੇ ਉਹ ਪੰਜਾਬ ਦੀ ਹੋਣਹਾਰ ਧੀ ਨੂੰ ਬਣਦਾ ਮਾਨ ਸਨਮਾਨ ਦੇਣਗੇ, ਉੱਥੇ ਹੀ ਨੌਕਰੀ ਦੇਣ ਦਾ ਵੀ ਵਾਅਦਾ ਕੀਤਾ ਗਿਆ।
ਇਸ ਪਰਿਸਥਿਤੀਆਂ ਚੋਂ ਉੱਠ ਕੇ ਮੈਡਲ ਲੈ ਕੇ ਆਉਣਾ ਹਨਾ ਬਹੁਤ ਵੱਡੀ ਗੱਲ ਹੈ। ਤੁਸੀਂ ਜੇ ਤੁਹਾਡੀ ਹੌਸਲਾ ਅਫਜ਼ਾਈ ਨਹੀਂ ਕਰਾਂਗੇ ਤਾਂ ਕੱਲ ਨੂੰ ਹੋਰ ਬੱਚੇ ਕਿਸ ਤਰ੍ਹਾਂ ਅੱਗੇ ਆਉਣਗੇ? ਜ਼ਰੂਰ ਇਸੇ ਕਰਕੇ ਬਿਨਾਂ ਕਿਸੇ ਡਿਲੇ ਤੋਂ ਅੱਜ ਹੀ ਸੀਐਮ ਸਾਹਿਬ ਨੇ ਇਸੇ ਕਰਕੇ ਅਨਾਉਂਸਮੈਂਟ ਕੀਤੀ ਹੈ। ਕੋਈ ਨਹੀਂ, ਤੁਸੀਂ ਆਓ, ਆਪਾਂ ਸੀਐਮ ਸਾਹਿਬ ਕੋਲ ਚੱਲਾਂਗੇ। ਤੁਸੀਂ ਤਾਂ ਸਾਡੇ ਬੱਚਿਆਂ ਲਈ ਪ੍ਰੇਰਨਾ ਸਰੋਤ ਹੋ, ਅਹ ਜ਼ਰੂਰ ਜੋ ਵੀ ਹੋਇਆ ਉਹ ਕਰਾਂਗੇ।
ਜੀ ਸਰ, thank you.
ਹਾਂ।
ਪਰ ਉਹ ਦਿਨ ਤੇ ਅੱਜ ਦਾ ਦਿਨ, ਦੋ ਸਾਲਾਂ ਤੋਂ ਹਰਜਿੰਦਰ ਦੀ ਮੁੜ ਕਿਸੇ ਨੇ ਸਾਰ ਹੀ ਨਹੀਂ ਲਈ। ਨੌਕਰੀ ਦੇਣ ਦਾ ਜੋ ਵਾਅਦਾ ਕੀਤਾ ਸੀ, ਉਹ ਤਾਂ ਜਿਵੇਂ ਸਰਕਾਰ ਨੇ ਭੁਲਾ ਹੀ ਦਿੱਤਾ। ਸਰਕਾਰ ਦੀ ਅਣਦੇਖੀ ਤੋਂ ਨਾਰਾਜ਼ ਕੌਮਾਂਤਰੀ ਖਿਡਾਰਨ ਹਰਜਿੰਦਰ ਕੌਰ ਦਾ ਕਹਿਣਾ ਹੈ ਕਿ ਦੂਜੇ ਸੂਬਿਆਂ ਦੇ ਖਿਡਾਰੀਆਂ ਨੂੰ ਤਾਂ ਸਰਕਾਰਾਂ ਨੇ ਨਾ ਸਿਰਫ ਚੰਗੇ ਇਨਾਮ ਦਿੱਤੇ, ਸਗੋਂ ਨੌਕਰੀਆਂ ਦੇ ਕੇ ਵੀ ਨਵਾਜ਼ਿਆ, ਪਰ ਪੰਜਾਬ ਸਰਕਾਰ ਨੇ ਉਸ ਦੀ ਮਿਹਨਤ ਅਤੇ ਪ੍ਰਾਪਤੀ ਦੀ ਕਦਰ ਨਾ ਕੀਤੀ। ਉਸ ਵਰਗੇ ਹੋਰ ਵੀ ਕਈ ਖਿਡਾਰੀ ਨੇ ਜਿਨ੍ਹਾਂ ਦੇ ਮਨੋਬਲ ਨੂੰ ਸਰਕਾਰ ਦੀ ਅਣਦੇਖੀ ਕਾਰਨ ਢਾਹ ਲੱਗੀ ਹੈ ਤੇ ਉਹ ਦੂਜੇ ਸੂਬਿਆਂ ਦੇ ਲਈ ਖੇਡਣ ਦਾ ਮਨ ਬਣਾ ਰਹੇ ਨੇ।
ਜਦੋਂ ਮੈਡਲ ਲੈ ਕੇ ਆਏ ਸੀ, ਉਸ ਟਾਈਮ ਤਾਂ ਮੀਤ ਹੇਅਰ ਸਰ ਨੇ ਅਤੇ ਮਿਨਿਸਟਰ ਜੋੜੇ ਮਾਜਰਾ ਸਰ ਨੇ ਸਾਨੂੰ ਪ੍ਰੋਮਿਸ ਕੀਤਾ ਸੀ ਕਿ ਤੁਹਾਨੂੰ ਨੌਕਰੀ ਦਿੱਤੀ ਜਾਏਗੀ, ਪਰ ਦੋ ਸਾਲ ਹੋ ਗਏ ਸਰ, ਹਜੇ ਤੱਕ ਉਹ ਸਾਨੂੰ ਜਿਹੜਾ ਪ੍ਰੋਮਿਸ ਕੀਤਾ ਸੀ ਉਹਨਾਂ ਨੇ ਪੂਰਾ ਨਹੀਂ ਕੀਤਾ। ਜਦੋਂ ਪੰਜਾਬ ਨੂੰ ਬਾਕੀ ਸਟੇਟ ਨਾਲੋਂ ਥੱਲੇ ਰੱਖਿਆ ਜਾਂਦਾ ਹੈ ਤਾਂ ਖਿਡਾਰੀ ਇਹ ਮਹਿਸੂਸ ਕਰਦੇ ਨੇ ਕਿ ਅਸੀਂ ਬਾਕੀ ਖਿਡਾਰੀਆਂ ਦੇ ਬਰਾਬਰ ਆ, ਪਰ ਸਾਨੂੰ ਜਿਹੜਾ ਉਹਨਾਂ ਦਾ ਬਰਾਬਰ ਹਿੱਸਾ ਨਹੀਂ ਮਿਲ ਰਿਹਾ, ਕਿ ਸਾਨੂੰ ਨੌਕਰੀ ਉਹਨਾਂ ਤੋਂ ਘੱਟ ਮਿਲ ਰਹੀ ਹੈ, ਨੌ ਪ੍ਰਾਈਜ਼ ਮਨੀ ਘੱਟ ਮਿਲ ਰਹੀ ਹੈ, ਤਾਂ ਨੈਚੁਰਲੀ ਹੈ ਕਿ ਪੰਜਾਬ ਦੇ ਖਿਡਾਰੀ ਪੰਜਾਬ ਨੂੰ ਛੱਡ ਕੇ ਅਦਰ ਸਟੇਟ ਵੱਲੋਂ ਖੇਡਣ ਦੀ ਮੰਗ ਕਰਦੇ ਨੇ। ਸਾਨੂੰ ਦੇਖ ਕੇ ਹੀ ਬਹੁਤ ਬੱਚੇ ਅੱਗੇ ਆਉਣ ਬਾਰੇ ਸੋਚਦੇ ਸੀਗੇ, ਅਸੀਂ ਵੀ ਗੇਮ ਕਰਾਂਗੇ ਤਾਂ ਜੋ ਅਸੀਂ ਵੀ ਆਪਣੇ ਘਰ ਦੀ ਹਾਲਤ ਜਾਂ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਸਕੀਏ। ਪਰ ਜੋ ਹਾਲਾਤ ਇਸ ਟਾਈਮ ਪੰਜਾਬ ਸਰਕਾਰ ਦੁਆਰਾ ਮਤਲਬ ਚੱਲ ਰਹੇ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੀ ਪੀੜ੍ਹੀ ਖੇਡਾਂ ਵੱਲ ਜਾਊਗੀ ਅਤੇ ਤਾਂ ਹੀ ਵੱਧ ਤੋਂ ਵੱਧ ਬੱਚੇ ਪੰਜਾਬ ਛੱਡ ਕੇ ਬਾਹਰ ਵੱਲ ਨੂੰ ਜਾ ਰਹੇ ਹੈ।
ਉਧਰ ਹਰਜਿੰਦਰ ਦੇ ਪਿਤਾ ਅਤੇ ਪਿੰਡ ਵਾਸੀ ਵੀ ਆਪਣੀ ਧੀ ਦੀ ਸਰਕਾਰ ਵੱਲੋਂ ਕੀਤੀ ਗਈ ਅਣਦੇਖੀ ਤੋਂ ਕਾਫੀ ਮਾਯੂਸ ਹਨ। ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਤਾਂ ਸਰਕਾਰ ਨੌਜਵਾਨਾਂ ਨੂੰ ਨਸ਼ੇ ਛੱਡ ਕੇ ਖੇਡਾਂ ਵਾਲੇ ਪਾਸੇ ਆਉਣ ਦੀਆਂ ਅਪੀਲਾਂ ਕਰਦੀ ਹੈ, ਪਰ ਜੋ ਖਿਡਾਰੀ ਮਿਹਨਤ ਕਰਕੇ ਪੰਜਾਬ ਦਾ ਨਾਮ ਦੇਸ਼ ਅਤੇ ਦੁਨੀਆ 'ਚ ਰੌਸ਼ਨ ਕਰਦੇ ਨੇ, ਉਹਨਾਂ ਦੀ ਸਰਕਾਰ ਸਾਰ ਨਹੀਂ ਲੈਂਦੀ।
ਵਾਅਦਾ ਸਾਡੇ ਇੱਥੇ ਸਾਰੇ ਘਰ ਕਰਕੇ ਗਏ ਹਨ ਵੀ ਅਸੀਂ ਨੌਕਰੀ ਦੇਵਾਂਗੇ। ਉੱਦਣ ਤਾਂ ਤੁਹਾਡੇ ਸਾਹਮਣੇ ਸਾਰੇ ਆਏ ਹਨ, ਜੋੜੇ ਮਾਜਰੇ ਵੀ ਆਏ ਸੀ, ਮੀਤ ਹੇਰ ਵੀ ਆਇਆ ਸੀ ਵੀ ਹਾਂ ਨੌਕਰੀ ਅਸੀਂ ਹੁਣ ਇਹਨੂੰ ਵੱਡੀ ਤੋਂ ਵੱਡੀ ਨੌਕਰੀ ਦੇਵਾਂਗੇ। ਸਾਨੂੰ ਇੰਨਾ ਭਰੋਸਾ ਹੋ ਗਿਆ ਵੀ ਸਾਡੇ ਘਰ ਆਏ ਨੇ ਵੀ ਸਾਡੇ ਹੁਣ ਬਾਂਹ ਫੜਨ ਦੇ ਜ਼ਰੂਰ। ਜਦੋਂ ਹੁਣ ਉਹਨਾਂ ਨੇ ਸਾਥ ਹੀ ਨਹੀਂ ਦਿੱਤਾ, ਸਾਡਾ ਵੀ ਮਨ ਟੁੱਟ ਗਿਆ ਵੀ ਮੁਸ਼ਕਲ ਹੁਣ ਨਹੀਂ ਕਰਦੇ ਕੁਛ। ਸਾਨੂੰ ਕੀ ਪਤਾ ਵੀ ਐਂ ਝੂਠਾ ਲਾਰਾ ਹੀ ਲਾ ਦਿੰਦੇ ਨੇ।
ਹੁਣ ਪਿੰਡ ਦੇ ਮੁੰਡੇ ਇਹ ਚੀਜ਼ ਵੱਲ ਥੋੜ੍ਹਾ ਦੂਰ ਹੋ ਰਹੇ ਨੇ, ਕਿਉਂਕਿ ਜਦੋਂ ਸਾਡੀ ਭੈਣ ਨੇ ਇੰਨੀ ਮਿਹਨਤ ਕੀਤੀ, ਹਰਜਿੰਦਰ ਕੌਰ ਨੇ, ਨੌਕਰੀ ਨਹੀਂ ਮਿਲੀ, ਤਾਂ ਪਿੰਡ ਦੇ ਨੌਜਵਾਨ ਪੀੜ੍ਹੀ ਅੱਗੇ ਇਹ ਗੱਲੋਂ ਹੁਣ ਕੰਨੀ ਕਤਰਾਉਂਦੀ ਹੈ ਜੀ।
ਪੰਜਾਬ ਸਰਕਾਰ ਜੇ ਬੱਚਿਆਂ ਦੀ ਬਾਂਹ ਨਹੀਂ ਫੜੇਗੀ ਤਾਂ ਬੱਚੇ ਕਿਵੇਂ ਅੱਗੇ ਜਾਣਗੇ? ਇੱਕ ਥੱਲੜੇ ਲੈਵਲ ਤੋਂ ਆਪਣੇ ਦਮ 'ਤੇ ਕੁੜੀ ਅੱਗੇ ਆਈ ਏ, ਠੀਕ ਹੈ ਨਾ ਜੀ? ਬਹੁਤ ਔਖਾ ਟਾਈਮ ਕੱਢਿਆ ਜੀ ਇਹਨਾਂ ਨੇ। ਹੁਣ ਇਹਨਾਂ ਨੂੰ ਜੇ ਇਹਦੇ ਵਿੱਚ ਇਹਨੂੰ ਨੌਕਰੀ ਨਾ ਮਿਲੇਗੀ ਤਾਂ ਬੱਚਿਆਂ ਦੂਜਿਆਂ ਦਾ ਵੀ ਮਨੋਬਲ ਡਿੱਗੇਗਾ ਜੀ।
ਸੋ ਪੰਜਾਬ ਸਰਕਾਰ ਦੇ ਨੌਜਵਾਨਾਂ ਨੂੰ ਅਤੇ ਜੇਤੂ ਖਿਡਾਰੀਆਂ ਨੂੰ ਨੌਕਰੀਆਂ ਦੇਣ ਦੇ ਦਾਅਵਿਆਂ ਦੀ ਇਹੀ ਹੈ ਅਸਲ ਹਕੀਕਤ, ਜਿਸ ਦਾ ਮਾੜਾ ਪ੍ਰਭਾਵ ਇਹ ਹੈ ਕਿ ਖਿਡਾਰੀ ਹੁਣ ਪੰਜਾਬ ਦੇ ਲਈ ਖੇਡਣ ਤੋਂ ਹੀ ਟਾਲਾ ਵੱਟਣ ਲੱਗ ਪਏ ਨੇ। ਸੋ ਲੋੜ ਹੈ ਪੰਜਾਬ ਸਰਕਾਰ ਹਰਜਿੰਦਰ ਨਾਲ ਕੀਤੇ ਨੌਕਰੀ ਦੇ ਵਾਅਦੇ ਨੂੰ ਵਫਾ ਕਰੇ, ਤਾਂ ਜੋ ਪੰਜਾਬ ਦੀ ਇਸ ਧੀ ਤੋਂ ਸੇਧ ਲੈ ਕੇ ਹੋਰ ਵੀ ਖਿਡਾਰੀ ਮਿਹਨਤ ਕਰਨ ਅਤੇ ਪੰਜਾਬ ਦਾ ਨਾਮ ਕੌਮੀ ਅਤੇ ਕੌਮਾਂਤਰੀ ਪੱਧਰ ਤੇ ਰੌਸ਼ਨ ਕਰਨ। PTC News ਦੇ ਲਈ Nabha ਤੋਂ ਸੰਜੀਵ ਕੁਮਾਰ ਦੀ ਰਿਪੋਰਟ।